ਤੇ ਉਧਰ ਸ੍ਰੀ ਗੁਰੂ ਨਾਨਕ ਦੇਵ ਜੀ ਦੇ Gurpurab ਮੌਕੇ ਸਿੱਖ ਸ਼ਰਧਾਲੂਆਂ ਦਾ ਜਥਾ Pakistan ਗਿਆ, ਪਰ ਇਸ ਦੌਰਾਨ 14 ਹਿੰਦੂ ਸ਼ਰਧਾਲੂਆਂ ਨੂੰ Pakistan ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ ਹੈ। ਵੱਡੀ ਖਬਰ ਹੈ, ਹਿੰਦੂ ਹੋਣ ਕਾਰਨ ਗੁਰੂ ਘਰਾਂ ਦੇ ਦਰਸ਼ਨਾਂ ਦੀ ਇਜਾਜ਼ਤ ਨਹੀਂ ਮਿਲੀ ਹੈ। Pakistan ਅੰਬੈਸੀ ਤੇ ਇਲਜ਼ਾਮ ਨੇ ਕਿ ਜਲੀਲ ਕਰਕੇ ਵਾਪਸ ਭੇਜ ਦਿੱਤਾ ਗਿਆ ਹੈ। ਪਾਕ ਅਧਿਕਾਰੀਆਂ ਨੇ ਇਹ ਵੀ ਕਿਹਾ ਕਿ ਤੁਸੀਂ ਆਪਣੇ ਮੰਦਰਾਂ 'ਚ ਜਾਓ। ਇਹਨਾਂ ਸ਼ਰਧਾਲੂਆਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ। ਦੱਸ ਦਈਏ ਕਿ ਇਹ ਸ਼ਰਧਾਲੂ ਸਿੱਖ ਜਥੇ 'ਚ ਸ਼ਾਮਲ ਹੋ ਕੇ ਕਿਹਾ ਗਿਆ ਕਿ ਤੁਸੀਂ Pakistan ਕਿਉਂ ਆਏ ਹੋ। ਇਹਨਾਂ ਸ਼ਰਧਾਲੂਆਂ ਨੇ ਦੱਸਿਆ ਹੈ ਕਿ ਸਾਨੂੰ ਇਹ ਪੁੱਛਿਆ ਗਿਆ ਕਿ ਤੁਸੀਂ ਸਿੱਖ ਜਥੇ ਦੇ ਵਿੱਚ ਸ਼ਾਮਲ ਹੋ ਕੇ Pakistan ਕਿਉਂ ਆਏ ਹੋ ਅਤੇ ਦੁਖੀ ਮਨ ਦੇ ਨਾਲ ਹੀ ਅਟਾਰੀ ਸਰਹੱਦ ਰਾਹੀਂ ਇਹ ਸ਼ਰਧਾਲੂ ਵਾਪਸ ਪਰਤੇ ਨੇ। ਤੁਹਾਨੂੰ ਦੱਸ ਦਈਏ ਕਿ ਇਹ ਸਾਰੇ 14 ਸ਼ਰਧਾਲੂ ਨੇ ਜਿਹੜੇ ਹਿੰਦੂ ਭਾਈਚਾਰੇ ਦੇ ਨਾਲ ਸੰਬੰਧ ਰੱਖਦੇ ਸੀ। Sikh Jatha ਜਿਹੜਾ ਗਿਆ ਏ ਉਸ ਦੇ ਵਿੱਚ ਹੀ ਸ਼ਾਮਲ ਹੋ ਕੇ Pakistan ਜਾ ਰਹੇ ਸੀ, ਗੁਰਧਾਮਾਂ ਦੇ ਦਰਸ਼ਨ ਦੀਦਾਰ ਕਰਨੇ ਸੀ। ਦਿੱਲੀ, ਲਖਨਊ ਅਤੇ ਨਵਾਂ ਸ਼ਹਿਰ ਦੇ ਰਹਿਣ ਵਾਲੇ ਨੇ ਇਹ 14 ਦੇ 14 ਸ਼ਰਧਾਲੂ, ਪਰ ਇਹਨਾਂ ਨੂੰ ਵਾਪਸ ਭੇਜ ਦਿੱਤਾ ਗਿਆ ਏ। ਅਟਾਰੀ ਵਾਹਗਾ ਬਾਰਡਰ ਦੇ ਰਾਹੀਂ ਇਹ Pakistan ਜਾ ਰਹੇ ਸੀ। ਹਾਲਾਂਕਿ ਸਿੱਖ ਸ਼ਰਧਾਲੂ ਤਾਂ ਚਲੇ ਗਏ ਨੇ, ਉਹ ਤਾਂ Nankana Sahib ਪਹੁੰਚ ਗਏ ਨੇ, ਪਰ ਹਿੰਦੂ ਹੋਣ ਕਾਰਨ ਇਹ ਵਿਤਕਰਾ ਕੀਤਾ ਗਿਆ ਹੈ, ਆਖਿਰ ਕਿਉਂ? ਰਾਜੀਵ ਸ਼ਰਮਾ ਮੇਰੇ ਸਹਿਯੋਗੀ ਹੋਰ ਜ਼ਿਆਦਾ ਜਾਣਕਾਰੀ ਨਾਲ ਜੁੜੇ ਨੇ। ਰਾਜੀਵ, ਸਿੱਖ ਸ਼ਰਧਾਲੂਆਂ ਦਾ ਜਥਾ Nankana Sahib ਗਿਆ, Pakistan ਸਥਿਤ ਗੁਰਧਾਮਾਂ ਦੇ ਦਰਸ਼ਨ ਕਰੇਗਾ, ਪਰ ਇਹਨਾਂ 14 ਸ਼ਰਧਾਲੂਆਂ ਨੂੰ ਵਾਪਸ ਮੋੜ ਦਿੱਤਾ ਗਿਆ ਇਹ ਕਹਿ ਕੇ ਕਿ ਹਿੰਦੂ ਨੇ। ਪਹਿਲਾਂ ਤਾਂ ਪੂਰੀ ਜਾਣਕਾਰੀ ਦਿਓ ਕਿ ਅਜਿਹਾ ਹੋ ਸਕਦਾ ਹੈ ਕਿ ਇਸ ਢੰਗ ਦੇ ਨਾਲ ਰੋਕਿਆ ਜਾਵੇ ਤੇ ਕਿਉਂ ਰੋਕਿਆ ਗਿਆ ਹੈ?
ਦੇਖੋ, ਜਿਹੜੇ 14 ਸ਼ਰਧਾਲੂ ਗਏ ਸੀ ਜਥੇ ਦੇ ਨਾਲ, ਜੋ ਕਿ ਖੁਦ ਨੂੰ ਹਿੰਦੂ ਦੱਸਦੇ ਨੇ ਔਰ ਹਿੰਦੂ ਵੀ ਨੇ, ਤਾਂ ਉਹਨਾਂ ਦਾ ਕਹਿਣਾ ਕਿ ਸਾਨੂੰ ਜ਼ਲੀਲ ਕੀਤਾ ਗਿਆ, ਸਾਨੂੰ ਹਿੰਦੂ ਹੋਣ ਕਰਕੇ ਵਾਪਸ ਭੇਜ ਦਿੱਤਾ ਗਿਆ। ਪਰ ਜਦੋਂ ਇਸ ਪੂਰੇ ਮਾਮਲੇ ਦੀ ਪੜਤਾਲ ਕੀਤੀ ਗਈ ਤਾਂ ਉਸ ਦੇ ਵਿੱਚ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਇਹ ਲੋਕ ਕਿਸੇ ਸਮੇਂ Pakistan ਦੇ ਨਾਗਰਿਕ ਸਨ ਔਰ ਕਾਫੀ ਸਾਲ ਪਹਿਲਾਂ ਇਹ ਭਾਰਤ ਆਏ, ਭਾਰਤ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਵਸਣ ਲੱਗੇ। ਦਿੱਲੀ ਦੇ ਫਤਿਹਪੁਰ ਇਲਾਕੇ ਦੇ ਵਿੱਚ ਵੀ ਕੁਝ ਲੋਕ ਜਿਹੜੇ ਆ ਉਹ ਰਹਿ ਰਹੇ ਸੀ ਔਰ ਇੱਥੋਂ ਦੀ ਨਾਗਰਿਕਤਾ ਲੈ ਕੇ ਇਹ ਇੱਥੇ ਰਹਿ ਰਹੇ ਸੀ। ਪਰ ਜਦੋਂ ਤੋਂ ਆਪਰੇਸ਼ਨ ਸਿੰਦੂਰ ਹੋਇਆ, ਉਸ ਵੇਲੇ ਜੋ ਹੈ ਦੋਵਾਂ ਮੁਲਕਾਂ ਨੇ ਇੱਕ ਵੱਡਾ ਫੈਸਲਾ ਲਿਆ ਕਿ ਜਿਹੜਾ ਵੀ ਕੋਈ ਨਾਗਰਿਕ ਇੱਕ ਦੂਜੇ ਮੁਲਕ ਦੇ ਵਿੱਚ ਆਉਣਾ ਜਾਣਾ ਚਾਹੁੰਦਾ ਹੈ, ਉਹ ਜਾ ਸਕਦਾ। ਇੱਕ ਸਮਾਂ ਦਿੱਤਾ ਗਿਆ ਸੀ, ਪਰ ਉਸ ਤੋਂ ਬਾਅਦ ਕਿਹਾ ਗਿਆ ਸੀ ਕਿ ਉਹ ਕਿਸੇ ਵੀ ਮੁਲਕ ਦੇ ਵਿੱਚ ਆ ਜਾ ਨਹੀਂ ਸਕੇਗਾ। ਤਾਂ ਹੁਣ ਕਿਉਂਕਿ ਇਹਨਾਂ ਦੇ ਕੋਲ ਕੋਈ ਹੋਰ ਜ਼ਰੀਆ ਨਹੀਂ ਸੀ, ਪਰ ਇਹਨਾਂ ਨੇ ਸੋਚਿਆ ਕਿਉਂਕਿ ਜਿਹੜਾ ਜਥੇ ਭੇਜੇ ਜਾਂਦੇ ਨੇ, ਚਾਹੇ ਉਹ ਹਿੰਦੂ ਸ਼ਰਧਾਲੂਆਂ ਦਾ ਜਥਾ ਹੋਵੇ ਜਾਂ ਸਿੱਖਾਂ ਦਾ ਹੋਵੇ ਜਾਂ ਫਿਰ ਕੋਈ ਹੋਰ ਸਪੈਸ਼ਲ ਜਿਹੜਾ ਜਥਾ, ਤਾਂ ਉਹਨਾਂ ਨੂੰ ਸਪੈਸ਼ਲ।
ਇਹੀ ਰਾਜੀਵ ਸਮਝਣਾ ਚਾਹੁੰਦੇ ਆ, ਇਹੀ ਸਮਝਣਾ ਚਾਹੁੰਦੇ ਆ, ਕਿਉਂਕਿ ਦਰਸ਼ਕਾਂ ਦੇ ਮਨ ਦੇ ਵਿੱਚ ਵੀ, ਜ਼ਿਹਨ ਦੇ ਵਿੱਚ ਵੀ ਇਹ ਸਵਾਲ ਹੋਏਗਾ, ਪਹਿਲਾਂ ਕੀ ਹੁੰਦਾ ਰਿਹਾ ਜਦੋਂ ਸਿੱਖ ਸ਼ਰਧਾਲੂਆਂ ਦਾ ਜਥਾ ਜਾਂਦਾ ਹੈ? ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਕਿ ਜਥੇ ਦੇ ਰੂਪ ਦੇ ਵਿੱਚ ਹੀ Pakistan ਦੇ ਵਿੱਚ ਸ਼ਰਧਾਲੂਆਂ ਨੂੰ ਭੇਜਿਆ ਜਾਂਦਾ ਹੈ, ਜਦੋਂ ਕਿਤੇ ਚਾਹੇ ਉਹ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਹੋਵੇ, ਚਾਹੇ ਗੁਰੂ ਨਾਨਕ ਦੇਵ ਜੀ ਦਾ Gurpurab ਹੋਵੇ, ਪੂਰੇ ਜਥੇ ਦੇ ਜਥੇ ਜਾਂਦੇ ਨੇ। ਡੀਐਸਜੀਐਮਸੀ ਭੇਜਦੀ ਹੈ, ਐਸਜੀਪੀਸੀ ਭੇਜਦੀ ਹੈ। ਤਾਂ ਕੀ ਇਹਨਾਂ ਦੇ ਵੱਲੋਂ ਡੀਐਸਜੀਐਮਸੀ ਰਾਹੀਂ ਜਾਂ ਐਸਜੀਪੀਸੀ ਰਾਹੀਂ ਆਪਣੇ ਨਾਮ ਲਿਖਵਾ ਦਿੱਤੇ ਗਏ, ਉੱਥੇ ਪਾਸਪੋਰਟ ਭੇਜੇ ਗਏ, ਫਿਰ ਵੀਜ਼ਾ ਵੀ ਲੱਗ ਗਿਆ, ਉੱਥੇ ਐਂਟਰੀ ਰੋਕੀ ਗਈ ਹੈ ਇਹਨਾਂ ਦੀ? ਰਾਜੀਵ।
ਦੇਖੋ, ਇੱਥੇ ਵੀ ਇੱਕ ਪੜਤਾਲ ਦਾ ਵਿਸ਼ਾ ਹੈ, ਕਿਉਂਕਿ ਜਿਹੜੀ ਜਾਣਕਾਰੀ ਮਿਲ ਰਹੀ ਹੈ, ਕਿਉਂਕਿ ਜਦੋਂ ਕੋਈ ਵੀ ਕਿਸੇ ਜਥੇਬੰਦੀ ਦੇ ਥਰੂ ਵੀਜ਼ਾ, ਆਪਣਾ ਜਿਹੜਾ ਪਾਸਪੋਰਟ ਹੈ ਜਮ੍ਹਾਂ ਕਰਵਾਇਆ ਜਾਂਦਾ, ਤਾਂ ਉਸ ਦੀ ਜਾਣਕਾਰੀ ਜੇ SGPC ਹੈ ਜਾਂ DSGMC ਹੈ ਤਾਂ ਉਹਨਾਂ ਦੇ ਕੋਲ ਪੂਰੀ ਉਸ ਦੀ ਜਿਹੜੀ ਜਾਣਕਾਰੀ ਹੁੰਦੀ ਹੈ। ਪਰ ਇੱਥੇ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਵੱਲੋਂ ਕਿਸੇ ਏਜੰਟ ਦੇ ਥਰੂ ਇਹ ਜਿਹੜੇ ਵੀਜ਼ੇ ਨੇ ਉਹ ਲਗਵਾਏ ਗਏ ਨੇ, ਯਾਨੀ ਕਿ ਅਪਲਾਈ ਕੀਤੇ ਗਏ ਸੀ ਕਿਸੇ ਦੇ ਥਰੂ। ਇਹ ਜਿਹੜੇ ਪਾਸਪੋਰਟ ਹੈ ਉਹ Pakistan ਐਮਬੈਸੀ ਨੂੰ ਭੇਜੇ ਗਏ, Pakistan ਐਮਬੈਸੀ ਵੱਲੋਂ ਵੀਜ਼ੇ ਦੇ ਵੀ ਦਿੱਤੇ ਗਏ। ਪਰ ਜਦੋਂ ਲੋਕ Pakistan ਦੇ ਵਿੱਚ ਦਾਖਲ ਹੁੰਦੇ ਨੇ, ਉੱਥੇ ਜਦੋਂ ਕਸਟਮ ਇਮੀਗ੍ਰੇਸ਼ਨ ਕਲੀਅਰੈਂਸ ਕਰਵਾਉਣੀ ਹੁੰਦੀ ਹੈ, ਤਾਂ ਫਿਰ ਇਹ ਗੱਲ ਸਾਹਮਣੇ ਆਈ ਕਿ ਇਹ ਲੋਕ Pakistan ਦੇ ਨਾਗਰਿਕ ਸੀ ਔਰ ਭਾਰਤੀ ਨਾਗਰਿਕਤਾ ਲੈ ਕੇ ਉੱਥੇ ਰਹਿ ਰਹੇ ਸੀ।
ਜੀ
ਤਾਂ ਇਹੀ ਮੈਂ ਅੱਗੇ ਗੱਲ ਆਪਣੀ ਪੂਰੀ ਕਰਨ ਜਾ ਰਿਹਾ ਸੀ ਕਿ ਜਦੋਂ ਜੱਥੇ ਜਾਂਦੇ ਨੇ ਤਾਂ ਉਹਨਾਂ ਨੂੰ ਇੱਕ ਸਪੈਸ਼ਲ ਪਰਮਿਸ਼ਨ ਦਿੱਤੀ ਜਾਂਦੀ ਹੈ, ਜਦਕਿ ਕੋਈ ਆਮ ਨਾਗਰਿਕ, ਔਰ ਉਹ ਵੀ ਖਾਸ ਤੌਰ ਤੇ ਜੇਕਰ ਕੋਈ Pakistan ਦਾ ਨਾਗਰਿਕ ਰਹਿ ਚੁੱਕਿਆ ਹੋਵੇ, ਤਾਂ ਉਸ ਨੂੰ ਜੇਕਰ ਵੀਜ਼ੇ ਦੀ ਜ਼ਰੂਰਤ ਹੈ ਤਾਂ ਉਸ ਦੇ ਲਈ ਲੰਬੀ ਪ੍ਰਕਿਰਿਆ।
ਬਿਲਕੁਲ ਜੀ।
ਪਰ ਉਹਨਾਂ ਯਾਤਰੀਆਂ ਦੇ ਲਈ ਤਾਂ ਬਿਲਕੁਲ ਜਿਹੜੇ ਬਾਰਡਰ ਨੇ ਉਹ ਬੰਦ ਨੇ। ਕੋਈ ਵੀ ਨਾਗਰਿਕ ਚਾਹੇ ਭਾਰਤ ਦੇ ਵਿੱਚ ਰਹਿ ਰਿਹਾ ਜਾਂ Pakistan ਦੇ ਵਿੱਚ, ਉਹ ਦੋਵਾਂ ਮੁਲਕਾਂ ਦੇ ਵਿੱਚ ਆ ਜਾ ਨਹੀਂ ਸਕਦਾ।
ਤਾਂ ਰਾਜੀਵ, ਇਹ ਸਿੱਖ ਜਥੇ 'ਚ ਸ਼ਾਮਲ ਨਹੀਂ ਸੀ, ਇਹ ਕਲੀਅਰ ਹੋ ਗਿਆ ਕਿ ਇਹ ਜਿਹੜੇ ਸ਼ਰਧਾਲੂ ਜਾ ਰਹੇ ਸੀ ਇਹ ਸਿੱਖ ਜਥੇ 'ਚ ਸ਼ਾਮਲ ਨਹੀਂ ਸੀ, ਪਰ ਇਹਨਾਂ ਨੇ ਜਿਹੜੀ ਪਲੀ ਲਈ ਹੈ ਜਾਂ ਇਹਨਾਂ ਨੇ ਜਿਹੜਾ ਕਾਰਨ ਦੱਸਿਆ Pakistan ਦਾ, ਉਹ ਇਹ ਦੱਸਿਆ ਕਿ ਅਸੀਂ Gurpurab ਮਨਾਉਣ ਜਾਣਾ ਹੈ।
ਹਾਂ, ਅਸੀਂ ਕਹਿ ਸਕਦੇ ਹਾਂ ਕਿ ਜੱਥੇ ਦੀ ਆੜ ਦੇ ਵਿੱਚ ਇਹਨਾਂ ਨੇ ਜੋ ਹੈ Pakistan ਦੀ ਕੋਸ਼ਿਸ਼ ਕੀਤੀ ਸੀ, ਜੋ ਕਿ ਨਾਕਾਮ ਹੋਈ ਹੈ। ਪਰ ਜਦੋਂ ਇਹਨਾਂ ਲੋਕਾਂ ਨੂੰ ਵਾਪਸ ਭੇਜਿਆ ਗਿਆ ਤਾਂ ਇਹਨਾਂ ਨੇ ਕਿਹਾ ਕਿ ਸਾਨੂੰ ਹਿੰਦੂ ਹੋਣ ਕਰਕੇ ਜੋ ਹੈ ਜ਼ਲੀਲ ਕਰਕੇ ਵਾਪਸ ਭੇਜ ਦਿੱਤਾ ਗਿਆ, ਜਦਕਿ ਅਸਲ ਕਹਾਣੀ ਇਹ ਹੈ ਕਿ ਇਹ Pakistan ਦੇ ਨਾਗਰਿਕ ਸੀ ਔਰ ਜੱਥੇ ਦੀ ਆੜ ਦੇ ਵਿੱਚ Pakistan ਜਾਣ ਦੀ ਕੋਸ਼ਿਸ਼ ਕਰ ਰਹੇ ਸੀ, ਜੋ ਕਿ ਇਹਨਾਂ ਦੀ ਨਾਕਾਮ ਹੋਈ ਹੈ।
ਜੀ ਜੀ
ਜੀ
ਰਾਜੀਵ, ਇਹ ਵੀ ਤੁਸੀਂ ਜਿਵੇਂ ਜ਼ਿਕਰ ਕਰ ਰਹੇ ਹੋ ਕਿ ਵੱਖਰਾ ਹੁੰਦਾ ਨਾ ਕਿ ਜੇ ਜਥੇ ਦੇ ਵਿੱਚ ਜਾਂਦੇ ਹੋ ਤਾਂ ਉਹਦੇ ਲਈ ਰੂਲ ਰੈਗੂਲੇਸ਼ਨ ਹੋਰ ਨੇ, ਜੇ ਕੋਈ ਇਕੱਲਾ ਦੁਕੱਲਾ Pakistan ਜਾਣਾ ਚਾਹੁੰਦਾ ਉਹਦੇ ਲਈ ਤਾਂ ਪਹਿਲਾਂ ਵੀ ਆਪਰੇਸ਼ਨ ਸੰਦੂਰ ਤੋਂ ਬਾਅਦ ਵਾਹਗਾ ਬਾਰਡਰ ਜਿਹੜਾ ਅਟਾਰੀ ਵਾਹਗਾ ਬਾਰਡਰ ਹੈ ਉਹ ਬੰਦ ਹੈ, ਉਹ ਤਾਂ ਦੁਬਈ ਦੇ ਰਾਹੀਂ ਹੀ Pakistan ਜਾ ਰਹੇ ਨੇ ਜਿਹੜੇ ਇਸ ਤਰ੍ਹਾਂ ਕੋਈ ਵੀ ਵਿਅਕਤੀ ਜਾਣਾ ਚਾਹਵੇ ਜੇਕਰ Pakistan.
ਬਿਲਕੁਲ, ਕਿਉਂਕਿ ਜਿਹੜਾ ਰੇਲ ਰੂਟ ਹੈ ਉਹ ਤਾਂ ਪਹਿਲਾਂ ਕਾਫੀ ਸਾਲ ਪਹਿਲਾਂ ਤੋਂ ਹੀ ਬੰਦ ਸੀ ਔਰ ਇੱਕੋ ਇੱਕ ਜਿਹੜਾ ਜ਼ਰੀਆ ਸੀ ਕਿ ਬਾਈ ਫੁੱਟ Pakistan ਜਾਣਾ ਹੈ ਅਟਾਰੀ ਵਾਹਗਾ ਸਰਹੱਦ ਦੇ ਜ਼ਰੀਏ, ਉਹ ਵੀ ਬਾਰਡਰ ਜੋ ਹੈ ਬੰਦ ਕਰ ਦਿੱਤਾ ਗਿਆ। ਤਾਂ ਹੁਣ ਇੱਕੋ ਇੱਕ ਜ਼ਰੀਆ ਹੈ ਕਿ ਬਾਈ ਏਅਰ ਤੁਸੀਂ ਦੁਬਈ ਤੋਂ ਹੁੰਦੇ ਹੋਏ Pakistan ਜਾ ਸਕਦੇ ਹੋ। ਪਰ ਕਿਉਂਕਿ ਇਸ ਦੇ ਵਿੱਚ ਇੱਕ ਹੋਰ ਚੀਜ਼ ਹੈ ਕਿ ਜੇਕਰ ਤੁਸੀਂ ਜੱਥੇ ਦੇ ਨਾਲ Pakistan ਜਾ ਰਹੇ ਹੋ ਤਾਂ ਤੁਹਾਨੂੰ ਸਿਰਫ ਕੁਝ ਚੁਣਿੰਦਾ ਜਿਹੜੇ ਗੁਰਦੁਆਰਾ ਅਸਥਾਨ ਨੇ, ਕੁਝ ਬਾਜ਼ਾਰ ਨੇ, ਔਰ ਉੱਥੇ ਵੀ ਤੁਹਾਨੂੰ ਉੱਥੋਂ ਦੇ ਜਿਹੜੇ ਪ੍ਰਸ਼ਾਸਨ ਜਾਂ ਪੁਲਿਸ ਦੇ ਨਜ਼ਰ ਦੇ ਅਧੀਨ ਹੀ ਰਹਿ ਕੇ ਜੋ ਹੈ ਉੱਥੇ ਵਿਚਰਨਾ ਪੈਂਦਾ।
ਠੀਕ ਹੈ ਜੀ,
ਤਾਂ ਇਹ ਇੱਕ ਮੁੱਖ ਕਾਰਨ ਦੱਸਿਆ ਜਾ ਰਿਹਾ ਜਿਸ ਕਰਕੇ ਇਹਨਾਂ ਨੂੰ ਵਾਪਸ ਭੇਜਿਆ ਗਿਆ।
ਠੀਕ ਹੈ, ਬਹੁਤ ਸ਼ੁਕਰੀਆ ਰਾਜੀਵ, ਮੇਰੇ ਸਹਿਯੋਗੀ ਅੰਮ੍ਰਿਤਸਰ ਤੋਂ ਜਾਣਕਾਰੀ ਦੇ ਰਹੇ ਸੀ। ਹਾਲਾਂਕਿ ਹੋਰ ਕਲੈਰਿਟੀ ਆਏਗੀ ਥੋੜੇ ਦੇਰ ਦੇ ਵਿੱਚ, ਪਰ ਹੁਣ ਤੱਕ ਦੀ ਜਿਹੜੀ ਜਾਣਕਾਰੀ ਹੈ, ਕਿਹਾ ਇਹ ਗਿਆ ਕਿ ਹਿੰਦੂ ਹੋਣ ਕਰਕੇ ਵਾਪਸ ਮੋੜਿਆ ਗਿਆ, ਪਰ ਇਸ ਦੇ ਵਿੱਚ ਹਾਲੇ ਹੋਰ ਵੀ ਕਈ ਚੀਜ਼ਾਂ ਹੁਣ ਸਾਹਮਣੇ ਆ ਰਹੀਆਂ ਨੇ ਕਿ ਇਹ ਸਿੱਖ ਜਥੇ ਰਾਹੀਂ Pakistan ਜਾਣਾ ਚਾਹੁੰਦੇ ਸੀ ਤੇ ਨਾਗਰਿਕਤਾ ਭਾਰਤ ਦੀ ਲਈ ਸੀ, ਇਸ ਕਰਕੇ ਵੀ ਇਹ ਵੀ ਕਾਰਨ ਇੱਕ ਵੱਡਾ ਹੋ ਸਕਦਾ ਹੈ ਕਿ ਐਂਟਰੀ ਨਹੀਂ ਹੋਣ ਦਿੱਤੀ ਗਈ ਹੈ Pakistan ਦੇ ਵਿੱਚ।